ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੀ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼੍ਰੀ ਚੰਦ ਬਾਬਾ ਜੀ ਦੇ ਤਪੋ ਸਥਾਨ ਦੇ ਦਰਸ਼ਨ ਕਰਨ ਲਈ ਆਏ ਹਾਂ। ਦਰਸ਼ਨ ਸੰਗਤ ਜੀ ਦੇ ਨਾਲ ਕਰਾਵਾਂਗੇ। ਇਹ ਵਡਭਾਗਾ ਹੀ ਹੁੰਦਾ ਜੋ ਦਰਸ਼ਨਾਂ ਲਈ ਇੱਥੇ ਆਉਂਦਾ। ਅੱਜ ਇਸ ਤੋਂ ਬਾਅਦ ਤੁਹਾਨੂੰ baba atal rai ji ਤੇ ਬਾਬਾ ਬੀਬੀ ਮਾਤਾ ਕੌਲਾਂ ਜੀ ਦੇ ਦਰਸ਼ਨ ਕਰਾਵਾਂਗੇ। ਸੰਗਤ ਜੀ, ਲਾਈਕ ਐਂਡ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ। ਹਾਂ। ਇਹ ਤਪੋ ਸਥਾਨ ਬਾਬਾ ਸ਼੍ਰੀ ਚੰਦ ਜੀ ਦਾ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਬਾਬਾ ਸੰਤੋਖ ਦਾਸ ਜੀ, ਸੰਕਟ ਮੋਚਨ ਹਨੂਮਾਨ, ਇਹ ਭੋਰਾ ਸਾਹਿਬ ਬਾਬਾ ਨਿਰਮਾਣ ਦਾਸ ਜੀ ਦਾ, ਜਿਨ੍ਹਾਂ ਦੇ ਮੈਂ ਤੁਹਾਨੂੰ ਦਰਸ਼ਨ ਕਰਾਉਣ ਚੱਲਿਆ। ਇੱਕ ਸੌ ਅੱਠ ਨਿਰਮਾਣ ਸੰਤੋਖ ਦਾਸ ਮਹਾਰਾਜ ਜੀ ਦਾ ਤਪੋਸਥਾਨ ਹੈ ਇਹ। ਇੱਕੀ ਸਾਲ ਤਪ ਕੀਤਾ ਸੀ ਮਹਾਰਾਜ ਨੇ ਇੱਥੇ। ਤੇ ਬਾਬਾ ਸ਼੍ਰੀ ਚੰਦ ਜੀ ਤੋਂ ਬਾਅਦ ਗੱਦੀ ਨਵਾਜ ਸੀ ਇਸ ਥਾਂ। ਸਕਰੀਨ ਸ਼ਾਟ ਲੈ ਕੇ ਸੰਗਤਾਂ ਪੜ੍ਹ ਸਕਦੀਆਂ ਇਹ ਸਾਰਾ ਇਤਿਹਾਸ। ਇਹ ਸਾਧ ਬਾਬਾ ਸੰਤੋਖ ਦਾਸ ਮਹਾਰਾਜ ਜੀ। ਸੰਗਤ ਜਿਹੜੇ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਹੈ, ਉਦਾਸੀਨ ਧੰਨ ਧੰਨ ਬਾਬਾ ਚੰਦਰ ਮਹਾਰਾਜ ਦਾ ਅਖਾੜਾ। ਇਹ ਬਾਜ਼ਾਰ ਦੇ ਵਿੱਚ ਬਣੀ ਵੀ ਹੈ ਜਗ੍ਹਾ।
ਸ਼੍ਰੀ ਚੰਦ
ਸੌ ਰੁਪਏ, ਸੌ ਰੁਪਏ।
ਰਾਮਦਾਸ ਜੀ ਤੋਂ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ।
ਸੰਗਤ ਦੇ ਇਸ ਪਾਸੇ ਸ੍ਰੀ ਗੁਰੂ ਹਰਗੋਬਿੰਦ ਨਿਵਾਸ, ਸਾਹਮਣੇ baba atal rai ਸਾਹਿਬ ਜੀ ਦਾ ਗੁਰਦੁਆਰਾ।
ਖੂਨ ਦੇ ਰਿਸ਼ਤੇਦਾਰ ਕੋਈ ਗੱਦੀ ਦੇ ਤੌਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਅੱਗੇ ਗੁਰੂ ਅਰਜਨ ਸਾਹਿਬ ਜੀ। ਸੰਗਤ ਜੀ, ਪੁੱਤਰ ਗੁਰੂ ਰਾਮਦਾਸ ਸਾਹਿਬ ਜੀ, ਪੜਪੋਤਾ ਉਹਨਾਂ ਦੀ ਪੜਪੋਤ ਨੂੰ ਮਾਤ ਗੁਜਰੀ ਜੀ ਨੇ। ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਰਬੰਸ ਹੈ, ਜਿਨ੍ਹਾਂ ਨੇ ਸਾਡੇ ਤੇ ਰਹਿਮਤਾਂ ਕੀਤੀਆਂ। ਅੱਜ ਅਸੀਂ ਆਏ ਹਾਂ, ਬਸ ਇੱਕ ਸਵਈਆ ਹੋਰ ਪੜ੍ਹੀਏ, ਫਿਰ ਆਪਾਂ ਸਮਾਪਤੀ ਕਰਾਂਗੇ।
ਚਾਹ ਪਕੌੜਿਆਂ ਦਾ ਲੰਗਰ ਲੱਗ ਗਿਆ।
ਸੰਗਤ ਜੀ, ਅੱਜ ਸ਼ਾਮ ਦਾ ਦੀਵਾਨ।
ਇਹ ਬਾਬਾ ਅਟਲ ਰਾਏ ਦੇ ਧਾਰਮਿਕ ਸਥਾਨ ਆ। ਗੁਰੂ ਕਾ ਲੰਗਰ ਅਟੁੱਟ ਬਣੀ ਜਾਂਦਾ ਹੈ। ਕਾਰ ਸੇਵਾ ਬਾਈ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਅਟਲ ਰਾਏ ਦਾ ਜੀ ਹੁਕਮਨਾਮਾ। ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਇਹ ਇਤਿਹਾਸਕ ਯਾਦਗਾਰ ਹੈ। ਤਿੰਨ ਮਈ ਸਤਾਰਾਂ ਸੌ ਅਠਾਰਾਂ ਨੂੰ ਬਰਸੀ, ਵੀਹ ਅਕਤੂਬਰ ਸਤਾਰਾਂ ਸੌ ਤਿਰਾਸੀ। ਇਹ ਉਹ ਸਥਾਨ ਆ ਬਾਬਾ ਜੱਸਾ ਸਿੰਘ ਆਹਲੂਵਾਲੀਆ ਦਾ। ਸੰਗਤ ਜੀ, ਪਕੌੜਿਆਂ ਦਾ ਲੰਗਰ ਬਾਬਾ ਅਟਲ ਰਾਏ ਜੀ ਤਿਆਰ ਹੈ ਗੁਰੂ ਰਾਮਦਾਸ ਜੀ ਦੇ ਅਵਤਾਰ ਗੁਰਪੁਰਬ ਦੇ ਮੌਕੇ ਕਰਕੇ। ਚਾਹ, ਲੰਗਰ, ਪਕੌੜੇ ਅਟੁੱਟ ਵਰਤਿਆ ਜਾਂਦਾ। ਇਹ ਥੜਾ।
ਸਾਹਮਣੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਜਿਹੜੀ ਸਥਾਨ ਹੈ, ਨਿਵਾਸ ਸਥਾਨ ਆ ਉਹ। ਇਹ baba atal rai ਦਾ ਸਥਾਨ ਤੇ ਸਰੋਵਰ ਹੈ। ਇਹ ਮੱਛੀਆਂ ਫਿਰਦੀਆਂ। ਸੰਗਤਾਂ ਦੇਖੋ ਕਿੱਥੇ ਡੀਸੀ ਤੇ ਚੜੀਆਂ ਫਿਰਦੀਆਂ। ਹੁਣ ਆਪਾਂ ਮਾਤਾ ਕੌਲਾ ਜੀ ਦੇ ਗੁਰਦੁਆਰੇ ਆਏ ਹਾਂ, ਮਾਤਾ ਬੀਬੀ ਕੌਲਾ ਜੀ। ਇਹ ਧਾਰਮਿਕ ਸਥਾਨ ਉਹਨਾਂ ਦਾ ਹੈ। ਇਹ ਗੁਰਦੁਆਰਾ ਸਾਹਿਬ ਬੀਬੀ ਕੌਲਾ ਜੀ ਦੇ ਨਾਂ ਤੇ ਹੈ, ਜਿਸ ਸਥਾਨ ਤੇ ਬਾਬਾ ਅਟਲ ਰਾਏ ਦੇ ਕੋਲੇ ਹੈ ਇਹ ਸਰੋਵਰ। ਇਹ ਸ਼੍ਰੀ ਨਿਸ਼ਾਨ ਸਾਹਿਬ। ਹੁਣ ਆਪਾਂ ਗੁਰਦੁਆਰਾ ਮਾਤਾ ਕੌਲਾ ਜੀ ਦੇ ਅੰਦਰ ਦਰਸ਼ਨ ਕਰਨ ਚੱਲੇ ਹਾਂ ਸੰਗਤ ਜੀ।
ਅੱਛਾ, ਆ ਗਈ ਹੈ। ਅੱਛਾ, ਇਹ ਨਹੀਂ।
ਦੋਨੇ ਪਾਸੇ ਗੁੰਬਦ ਬਣਿਆ ਹੈ। ਸੰਗਤ ਜੀ, ਉੱਪਰੋਂ ਦੇਖੋ ਦਰਸ਼ਨ ਕਿਸ ਤਰ੍ਹਾਂ ਹੋ ਰਹੇ ਬਾਬਾ ਅਟਲ ਰਾਏ ਦੇ ਗੁਰਦੁਆਰੇ ਦੇ ਬਿਲਕੁਲ ਆਹਮਣੇ ਸਾਹਮਣੇ ਮਾਤਾ ਕੌਲਾ ਜੀ ਤੇ ਬਾਬਾ ਅਟਲ ਰਾਏ ਦਾ ਗੁਰਦੁਆਰਾ, ਜਿੱਥੇ ਵੀ ਬਹੁਤ ਸੋਹਣਾ ਲੱਗਦਾ। ਇਹ ਸੇਵਾਦਾਰ ਕੁਛ ਤਿਆਰ ਕਰ ਰਹੇ ਆ।
ਯਾਦ ਰੱਖਣ ਯੋਗ ਇਤਿਹਾਸ ਹੈ ਸਿੱਖਾਂ ਦਾ, ਉਹਦੇ ਬਾਰੇ ਸਕਰੀਨਸ਼ਾਟ ਲੈ ਕੇ ਸੰਗਤ ਜੀ ਤੁਸੀਂ ਪੜ੍ਹ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੀ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਆਪਾਂ ਸਭ ਤੋਂ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਦੇ ਆਸ਼ਰਮ ਦੇ ਦਰਸ਼ਨ ਕਰਕੇ ਆਏ ਹਾਂ, ਜੋ ਬਿਲਕੁਲ ਦਰਬਾਰ ਸਾਹਿਬ ਦੇ ਨਾਲ ਆ। ਜਦੋਂ ਗੁਰੂ ਰਾਮਦਾਸ ਜੀ ਨੇ ਸਰੋਵਰ ਦੀ ਕਾਰ ਸੇਵਾ ਪੂਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਬਾਬਾ ਬੁੱਢਾ ਜੀ ਤੇ ਸੰਗਤ ਜੀ ਨਾਲ ਵਿਚਾਰ ਗੋਸ਼ਟ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਚਰਨ ਮਹਾਂਪੁਰਸ਼ਾਂ ਦੇ ਪਾਉਣ ਦੇ ਬਾਰੇ ਸੋਚਿਆ, ਤਾਂ ਬਾਬਾ ਬੁੱਢਾ ਜੀ ਨੇ ਬਾਬਾ ਸ਼੍ਰੀ ਚੰਦ ਜੀ, ਧੰਨ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਜੀ ਦਾ ਜ਼ਿਕਰ ਕੀਤਾ ਤੇ ਗੁਰੂ ਰਾਮਦਾਸ ਜੀ ਆਪ ਉਹਨਾਂ ਨੂੰ ਬੁਲਾ ਕੇ ਲਿਆਏ ਤੇ ਉਹਨਾਂ ਦੇ ਚਰਨ ਉਸ ਸਥਾਨ ਤੇ ਪਾਏ ਤੇ ਉਹਨਾਂ ਦੇ ਕੋਮਲ ਹੱਥਾਂ ਨਾਲ ਜਲ ਦੇ ਵਿੱਚ ਸਰੋਵਰ ਦੇ ਪਵਾਇਆ, ਤੇ ਜਿਹਦਾ ਉਸ ਸਥਾਨ ਦੇ ਨਾਲ ਅੱਜ ਤੱਕ ਉਹ ਪੂਰਾ ਧੂਣਾ ਉਸ ਤੋਂ ਜਲਦਾ ਰਹਿੰਦਾ ਹੈ। ਉਹ ਸਥਾਨ ਅੱਜ ਵੀ ਪਵਿੱਤਰ ਹੈ। ਉਸ ਟਾਈਮ ਤੋਂ ਅੱਜ ਉਸ ਸਥਾਨ ਤੇ ਆਸ਼ਰਮ ਬਣਿਆ ਹੈ, ਜੋ ਬਹੁਤ ਹੀ ਪਵਿੱਤਰ ਤੇ ਧਾਰਮਿਕ ਗਿਣਿਆ ਜਾਂਦਾ। ਇਸ ਸੰਗਤ ਦਾ ਵੱਡਾ ਭਾਗ ਉਹ ਹੀ ਆਉਂਦੀ ਜਿਹਦੇ ਕਰਮਾਂ 'ਚ ਹੁੰਦਾ। ਬਿਲਕੁਲ ਦਰਬਾਰ ਸਾਹਿਬ ਦੇ ਨਾਲ ਕੰਧ ਸਾਂਝੀ ਹੈ। ਇਸ ਸਥਾਨ ਤੇ ਅੱਜ ਵੀ ਉਹ ਧੂਣਾ ਜਲਦਾ ਰਹਿੰਦਾ। ਬਾਬਾ ਸ਼੍ਰੀ ਚੰਦ ਜੀ ਇੱਥੇ ਤਪੋ ਸਥਾਨ ਹੈ ਤੇ ਇਸ ਥਾਂ ਤੇ ਸ਼੍ਰੀ ਚੰਦ ਬਾਬਾ ਜੀ ਨੇ ਤਪ ਆਪਦਾ ਕੀਤਾ ਤੇ ਇਸ ਤੇ ਉਹ ਸਥਾਨ ਅੱਜ ਵੀ ਪ੍ਰਚਲਿਤ ਹੈ। ਇਹ ਧੰਨਵਾਦ। ਉਸ ਦੇ ਨਾਲ ਹੀ baba atal rai ਦੇ ਆਪਾਂ ਦਰਸ਼ਨ ਕਰਾਏ ਆ, ਜੋ ਗੁਰੂ ਰਾਮਦਾਸ ਜੀ ਦੇ ਪਵਿੱਤਰ ਦਿਹਾੜੇ ਦੇ ਕਰਕੇ ਇਸ ਥਾਂ ਤੇ ਵੀ ਰੌਣਕਾਂ ਲੱਗੀਆਂ ਹੋਈਆਂ। ਸੰਗਤਾਂ ਲਈ ਲੰਗਰ ਤੇ ਪ੍ਰਸ਼ਾਦੇ ਦਾ ਆਮ ਪ੍ਰਬੰਧ ਹੈ ਤੇ ਮਾ ਨਾਲ ਹੀ ਇੱਕ ਗੁਰਦੁਆਰਾ ਹੋਰ ਆ ਬੀਬੀ ਕੌਲਾਂ ਜੀ ਦਾ, ਉਸ ਸਥਾਨ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਇਆ। ਸੰਗਤ ਜੀ, ਇਹ ਗੁਰਦੁਆਰਾ ਬਿਲਕੁਲ ਸਾਹਮਣੇ ਸਰੋਵਰ ਦੇ ਬਿਲਕੁਲ ਪੌੜੀਆਂ ਚੜ੍ਹ ਕੇ ਆਏ ਆ, ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਇਆ। ਸੰਗਤ ਜੀ, ਕੋਈ ਭੁੱਲ ਚੁੱਕ ਹੋਵੇ ਤਾਂ ਮਾਫੀ ਬਖਸ਼ਿਓ। ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਚੰਗੀ ਲੱਗੀ ਹੋਈ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਵੀਡੀਓ ਦੇਖਣ ਲਈ ਇੰਤਜ਼ਾਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।